ਜਤਨ ਬਹੁਤ ਸੁਖ ਕੇ ਕੀਏ, ਦੁਖ ਕੋ ਕੀਓ ਨ ਕੋਏ। ਕਹੋ ਨਾਨਕ ਸੁਨ ਰੇ ਮਨਾ, ਹਰ ਭਾਵੈ ਸੋ ਹੋਇ। ਐਸੇ ਦੀਨ ਦਿਆਲ ਸਤਿਗੁਰੂ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ, ਜਿਨ੍ਹਾਂ ਦੀ ਰਸਨਾ ਤੋਂ ਇਹ ਉਨਤਾਲੀਵਾਂ ਸ਼ਲੋਕ ਉਚਾਰਨ ਕੀਤਾ ਹੋਇਆ ਹੈ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਅੰਗ ਚੌਦਾਂ ਸੌ ਅਠਾਈ ਉੱਪਰ ਸੁਭਾਇਮਾਨ ਹੈ। ਆਓ ਇਸ ਸ਼ਲੋਕ ਰਾਹੀਂ ਜੋ ਨੌਵੇਂ ਪਾਤਸ਼ਾਹ ਸਾਨੂੰ ਉਪਦੇਸ਼ ਬਖਸ਼ਿਸ਼ ਕਰ ਰਹੇ ਨੇ, ਉਹਨੂੰ ਸਮਝਣ ਦਾ ਯਤਨ ਕਰੀਏ। ਸਤਿਗੁਰੂ ਜੀ ਫਰਮਾਉਂਦੇ ਨੇ, ਜਤਨ ਬਹੁਤ ਸੁਖ ਕੇ ਕੀਏ। ਸਤਿਗੁਰੂ ਜੀ ਕਹਿੰਦੇ ਇਸ ਸੰਸਾਰ ਦੇ ਵਿੱਚ ਮਨੁੱਖ ਜਿਤਨੇ ਵੀ ਯਤਨ ਕਰ ਰਿਹਾ ਹੈ, ਉਹ ਸੁੱਖਾਂ ਦੀ ਖਾਤਰ ਕਰ ਰਿਹਾ ਹੈ। ਕੋਈ ਵੀ ਯਤਨ ਕਰਦਾ ਹੈ, ਉਹਦੇ ਵਿੱਚੋਂ ਚਾਹੁੰਦਾ ਹੈ ਕਿ ਮੈਨੂੰ ਸੁੱਖ ਪ੍ਰਾਪਤ ਹੋਵੇ, ਪਰ ਕਹਿੰਦੇ ਦੁੱਖ ਕੋ ਕੀਓ ਨਾ ਕੋਏ। ਇਸ ਸੰਸਾਰ ਦੇ ਵਿੱਚ ਕੋਈ ਵੀ ਮਨੁੱਖ ਦੁੱਖਾਂ ਦਾ ਯਤਨ ਨਹੀਂ ਕਰਦਾ, ਪਰ ਫਿਰ ਵੀ ਮਾਲਕ ਦੇ ਹੁਕਮ ਵਿੱਚ, ਮਾਲਕ ਦੀ ਰਜ਼ਾ ਦੇ ਵਿੱਚ ਇਹਨੂੰ ਜਿਹੜਾ ਉਹ ਦੁੱਖ ਪ੍ਰਾਪਤ ਹੁੰਦਾ ਹੈ। ਯਤਨ ਆਪਣੇ ਵੱਲੋਂ ਸਾਰੇ ਸੁੱਖਾਂ ਦੇ ਕਰ ਰਿਹਾ ਹੈ, ਪਰ ਹੁੰਦਾ ਕੀ ਹੈ ਕਿ ਇਹਨੂੰ ਉਹਨਾਂ ਸੁੱਖਾਂ ਦੇ ਵਿੱਚੋਂ ਹੀ ਦੁੱਖ ਮਿਲ ਰਹੇ ਨੇ। ਤੇ ਸਾਧ ਸੰਗਤ, ਜੇ ਅਸੀਂ ਵੇਖੀਏ ਕਿ ਬੰਦਾ ਸੁੱਖ ਭਾਲਦਾ ਕਿੱਥੋਂ ਹੈ, ਬੰਦਾ ਸੁੱਖ ਭਾਲਦਾ ਹੈ ਦੁਨਿਆਵੀ ਪਦਾਰਥਾਂ ਦੇ ਵਿੱਚੋਂ, ਦੁਨਿਆਵੀ ਚੀਜ਼ਾਂ ਦੇ ਵਿੱਚੋਂ। ਪਰ ਦੁਨਿਆਵੀ ਚੀਜ਼ਾਂ ਦੇ ਵਿੱਚ, ਦੁਨਿਆਵੀ ਸੁੱਖ ਸਹੂਲਤਾਂ ਦੇ ਵਿੱਚ ਸਦੀਵੀ ਜਿਹੜਾ ਉਹ ਸੁੱਖ ਨਹੀਂ ਹੈ। ਸਦੀਵੀ ਸੁੱਖ ਸਤਿਗੁਰਾਂ ਨੇ ਸਾਨੂੰ ਦੱਸਿਆ ਕਿ ਜੇ ਤੁਸੀਂ ਸਦੀਵੀ ਸੁੱਖ ਚਾਹੁੰਦੇ ਹੋ ਨਾ, ਉਹ ਭਾਈ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਜਪ ਕੇ ਸਾਡੇ ਅੰਦਰ ਸਦੀਵੀ ਸੁੱਖ ਆਵੇਗਾ। ਜੇ ਨਹੀਂ ਅਸੀਂ ਪਰਮਾਤਮਾ ਦਾ ਨਾਮ ਜਪਦੇ, ਅਸੀਂ ਜਿੰਨਾ ਮਰਜ਼ੀ ਯਤਨ ਕਰ ਲਈਏ, ਅਸੀਂ ਸੰਸਾਰਿਕ ਸੁੱਖਾਂ ਦੀ ਖਾਤਰ ਜਿੱਥੇ ਮਰਜ਼ੀ ਭਟਕਦੇ ਫਿਰੀਏ ਕਿ ਸਾਨੂੰ ਆਹ ਵੀ ਸੁੱਖ ਪ੍ਰਾਪਤ ਹੋ ਜਾਵੇ, ਇੱਥੋਂ ਵੀ ਸੁੱਖ ਪ੍ਰਾਪਤ ਹੋ ਜਾਵੇ, ਸਾਹਿਬ ਕਹਿੰਦੇ ਫਿਰ ਹੋਵੇਗਾ ਕਿ ਦੁੱਖ ਹੀ ਦੁੱਖ ਸਾਡੇ ਅੱਗੇ ਆਉਂਦੇ ਨੇ। ਕਿਉਂਕਿ ਸੰਸਾਰਿਕ ਸੁੱਖਾਂ ਦੇ ਵਿੱਚ, ਸੰਸਾਰਿਕ ਸਹੂਲਤਾਂ ਦੇ ਵਿੱਚ ਸਦੀਵੀ ਸੁੱਖ ਜਿਹੜਾ ਨਾਮ ਵਾਲਾ ਸੁੱਖ ਹੈ, ਜਿਹੜਾ ਅੰਦਰ ਦਾ ਸਕੂਨ ਹੈ, ਅੰਦਰ ਦੀ ਸ਼ਾਂਤੀ ਹੈ, ਅੰਦਰ ਦਾ ਸੁੱਖ ਹੈ, ਉਹ ਸਾਨੂੰ ਨਹੀਂ ਮਿਲ ਸਕਦਾ। ਤੇ ਸਾਧ ਸੰਗਤ, ਮਨੁੱਖ ਚਾਹੁੰਦਾ ਹੈ ਕਿ ਮੈਂ ਘਰ ਬਣਾਇਆ, ਮੈਨੂੰ ਘਰ ਦੇ ਵਿੱਚੋਂ ਸੁੱਖ ਮਿਲੇਗਾ, ਮੇਰੇ ਕੋਲ ਗੱਡੀ ਆ ਗਈ, ਮੈਂ ਇੱਥੇ ਸੁੱਖ ਪ੍ਰਾਪਤ ਕਰਾਂਗਾ।
ਮੇਰੇ ਬੱਚੇ ਨੇ, ਇਹ ਮੈਨੂੰ ਸੁੱਖ ਦੇਣਗੇ, ਕਿਉਂਕਿ ਬੰਦਾ ਸੁੱਖ ਭਾਲਦਾ ਫਿਰਦਾ ਹੈ। ਪਰ ਸਾਹਿਬ ਨੇ ਆਖਿਆ ਜਿਹੜੇ ਤੂੰ ਸੁੱਖ ਭਾਲਦਾ ਹੈ ਨਾ, ਜੇ ਤੂੰ ਸਦੀਵੀ ਸੁੱਖ ਚਾਹੁੰਦਾ ਹੈ ਨਾ, ਉਹ ਗੁਰੂ ਕੋਲ ਹੈ ਭਾਈ। ਨਹੀਂ ਤੇ ਕਹਿੰਦੇ ਸੁੱਖ ਮੰਗਤ ਦੁੱਖ ਆਗਲ ਹੋਏ, ਸਗਲ ਵਿਕਾਰੀ ਹਾਰ ਪਰੋਏ। ਕਹਿੰਦੇ ਸੁੱਖ ਮੰਗਤ, ਸੁੱਖ ਮੰਗਦਾ ਹੈ ਪਰਮਾ ਪਰਮਾਤਮਾ ਦਾ ਨਾਮ ਵਿਸਾਰ ਕੇ, ਪ੍ਰਭੂ ਨੂੰ ਵਿਸਾਰ ਕੇ ਤੇ ਸੁੱਖ ਮੰਗਦਾ ਹੈ। ਸੁੱਖ ਮੰਗਤ ਦੁੱਖ ਆਗਲ ਹੋਏ। ਕਹਿੰਦੇ ਜੇ ਪ੍ਰਭੂ ਦਾ ਨਾਮ ਵਿਸਾਰ ਕੇ ਤੇ ਸੁੱਖ ਮੰਗਦਾ ਹੈ ਨਾ, ਕਹਿੰਦੇ ਫਿਰ ਉਹਨਾਂ ਦੇ ਵਿੱਚੋਂ ਇਹਨੂੰ ਦੁੱਖ ਹੀ ਪ੍ਰਾਪਤ ਹੋਣਗੇ। ਉਹਨਾਂ ਪਦਾਰਥਾਂ ਦੇ ਵਿੱਚੋਂ ਇਹਨੂੰ ਸੁੱਖ ਜਿਹੜਾ ਉਹ ਸਦੀਵੀ ਸੁੱਖ ਪ੍ਰਾਪਤ ਨਹੀਂ ਹੋਣਾ। ਸਗਲ ਵਿਕਾਰੀ ਹਾਰ ਪਰੋਏ। ਕਹਿੰਦੇ ਵੇਖੋ ਸਾਰੇ ਹੀ ਵਿਕਾਰਾਂ ਦਾ ਇਹਨੇ ਆਪਣੇ ਗਲ ਦੇ ਵਿੱਚ ਹਾਰ ਪਾਇਆ ਹੋਇਆ, ਸਗਲ ਵਿਕਾਰੀ ਹਾਰ ਪਰੋਏ। ਹੁਣ ਸਾਰੇ ਵਿਕਾਰਾਂ ਦਾ ਹਾਰ ਕਿਉਂ ਗਲ ਵਿੱਚ ਪਾਇਆ? ਕਿਉਂਕਿ ਪ੍ਰਭੂ ਦਾ ਨਾਮ ਵਿਸਾਰਿਆ ਤੇ ਚਾਹੁੰਦਾ ਹੈ ਮੇਰੀ ਜ਼ਿੰਦਗੀ ਵਿੱਚ ਸੁੱਖ ਆ ਜਾਵੇ, ਪਰ ਇਹਨਾਂ ਵਿਕਾਰਾਂ ਦੇ ਵਿੱਚੋਂ ਸਾਨੂੰ ਕਦੀ ਵੀ ਸਦੀਵੀ ਸੁੱਖ, ਸਦੀਵੀ ਸ਼ਾਂਤੀ ਪ੍ਰਾਪਤ ਨਹੀਂ ਹੋ ਸਕਦੀ। ਇਸ ਕਰਕੇ ਸਾਧ ਸੰਗਤ ਸਤਿਗੁਰੂ ਜੀ ਫਰਮਾਨ ਕਰਦੇ ਨੇ, ਸੁੱਖ ਮੰਗਤ ਦੁੱਖ ਆਗੈ ਹੋਏ। ਕਹਿੰਦੇ ਮਨੁੱਖ ਮੰਗਦਾ ਸੁੱਖ ਹੈ, ਪਰ ਜਿਹੜੇ ਸੁੱਖ ਮੰਗਦਾ ਹੈ, ਜਿਹੜੇ ਦੁਨਿਆਵੀ ਸੁੱਖ ਮੰਗਦਾ ਹੈ, ਦੁਨਿਆਵੀ ਸੁੱਖਾਂ ਦੇ ਵਿੱਚੋਂ ਚਾਹੁੰਦਾ ਹੈ ਸਕੂਨ, ਕਹਿੰਦੇ ਉਹਦੇ ਵਿੱਚੋਂ ਇਹਨੂੰ ਅੱਗੇ ਦੁੱਖ ਪ੍ਰਾਪਤ ਹੋ ਜਾਂਦਾ ਹੈ। ਸੁੱਖ ਮੰਗਤ ਦੁੱਖ ਆਗੈ ਹੋਏ, ਸੋ ਸੁਖ ਹਮੋ ਨਾ ਮੰਗਿਆ ਪਾਵੈ। ਸੁੱਖ ਮੰਗਤ ਦੁੱਖ ਆਗੈ ਆਵੈ, ਸੋ ਸੁਖ ਹਮੋ ਨਾ ਮੰਗਿਆ ਪਾਵੈ। ਵਿਖਿਆ ਅਜੋ ਸੁਰਤ ਸੁਖ ਆਸਾ, ਕੈਸੇ ਹੋਈ ਹੈ ਰਾਜਾ ਰਾਮ ਨਿਵਾਸਾ। ਕਹਿੰਦੇ ਵਿਖਿਆ ਦੇ ਵਿੱਚ ਅਜੇ ਵੀ ਇਹਦੀ ਸੁਰਤ ਵਿਖਿਆ ਦੇ ਵਿੱਚ, ਮਾਇਆ ਦੇ ਵਿੱਚ, ਵਿਕਾਰਾਂ ਦੇ ਵਿੱਚ ਫਸੀ ਹੋਈ ਹੈ। ਕੈਸੇ ਹੋਈ ਹੈ ਰਾਜਾ ਰਾਮ ਨਿਵਾਸਾ? ਕਿਵੇਂ ਕਹਿੰਦੇ ਰਾਜਾ ਰਾਮ ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ ਉਹਦਾ ਨਿਵਾਸ ਹੋ ਸਕਦਾ ਹੈ? ਜਿੱਥੇ ਸੁਰਤ ਵਿੱਚ ਉਸ ਮਾਲਕ ਦਾ ਨਿਵਾਸ ਹੋਣਾ ਸੀ, ਉਸ ਸੁਰਤ ਦੇ ਵਿੱਚ ਅਜੇ ਵੀ ਕਹਿੰਦੇ ਇਹਨੇ ਬਿਖ ਵਾੜੀ ਹੋਈ ਹੈ, ਅਜੇ ਵੀ ਉਸ ਸੁਰਤ ਦੇ ਵਿੱਚ ਇਹਦੇ ਬਿਖ ਹੈ ਤੇ ਪ੍ਰਮਾਤਮਾ ਦਾ ਨਾਮ ਫਿਰ ਕਿੱਥੇ ਆਵੇਗਾ? ਇਸ ਕਰਕੇ ਸਾਧ ਸੰਗਤ ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ ਵੀ ਸਾਨੂੰ ਇਹ ਸਮਝਾਉਂਦੇ ਨੇ ਕਿ ਮਨੁੱਖ ਯਤਨ ਬੜੇ ਕਰਦਾ ਹੈ, ਯਤਨ ਸੁੱਖਾਂ ਦੇ ਹੀ ਕਰਦਾ ਹੈ ਕਿ ਇਸ ਚੀਜ਼ ਵਿੱਚੋਂ ਵੀ ਮੈਨੂੰ ਸੁੱਖ ਪ੍ਰਾਪਤ ਹੋ ਜਾਵੇ, ਫਲਾਣੀ ਚੀਜ਼ ਵਿੱਚੋਂ ਵੀ ਮੈਨੂੰ ਸੁੱਖ ਪ੍ਰਾਪਤ ਹੋ ਜਾਵੇ, ਪਰ ਹੁੰਦਾ ਕੀ ਹੈ ਉਹਦੇ ਵਿੱਚੋਂ ਵੀ ਇਹਨੂੰ ਦੁੱਖ ਹੀ ਪ੍ਰਾਪਤ ਹੁੰਦਾ ਹੈ। ਜੇ ਸੁੱਖ ਚਾਹੁੰਦਾ ਹੈ ਤੇ ਸੁੱਖ ਸਾਹਿਬ ਨੇ ਆਖਿਆ ਸਾਰਿਆਂ ਸੁੱਖਾਂ ਦਾ ਦਾਤਾ ਹੈ ਉਹ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ। ਅਸੀਂ ਪਿੱਛੇ ਵੀ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ ਦੇ ਸ਼ਲੋਕ ਦੀ ਵਿਚਾਰ ਕਰਕੇ ਆਏ ਹਾਂ। ਸਾਹਿਬ ਨੇ ਆਖਿਆ ਸਭ ਸੁੱਖ ਦਾਤਾ ਰਾਮ ਹੈ, ਦੂਸਰ ਨਾਹਿਨ ਕੋਏ। ਕਹਿੰਦੇ ਸਾਰਿਆਂ ਸੁੱਖਾਂ ਦਾ ਦਾਤਾ, ਜੇ ਤੂੰ ਚਾਹਣਾ ਹੈ ਨਾ ਕਿ ਮੈਨੂੰ ਸੁੱਖ ਪ੍ਰਾਪਤ ਹੋਵੇ ਸਦੀਵੀ, ਤੇ ਸਾਰਿਆਂ ਸੁੱਖਾਂ ਦਾ ਦਾਤਾ ਕੇਵਲ ਤੇ ਕੇਵਲ ਇੱਕ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਰਾਮ ਹੈ, ਦੂਜਾ ਨਹੀਂ ਹੋਰ ਕੋਈ ਵੀ, ਦੂਸਰ ਨਾਹਿਨ ਕੋਏ। ਹੁਣ ਦੂਜਾ ਅਸੀਂ ਕਿਹਨੂੰ ਬਣਾਇਆ? ਅਸੀਂ ਮਾਇਕ ਪਦਾਰਥਾਂ ਨੂੰ ਬਣਾਇਆ ਹੋਇਆ ਕਿ ਮੈਨੂੰ ਇੱਥੋਂ ਸੁੱਖ ਪ੍ਰਾਪਤ ਹੋ ਜਾਣਗੇ, ਮੈਨੂੰ ਆ ਚੀਜ਼ਾਂ ਵਿੱਚੋਂ ਸੁੱਖ ਪ੍ਰਾਪਤ ਹੋ ਜਾਣਗੇ, ਇਹਨਾਂ ਪਦਾਰਥਾਂ ਵਿੱਚੋਂ ਸੁੱਖ ਪ੍ਰਾਪਤ ਹੋ ਜਾਣਗੇ। ਸਾਹਿਬ ਨੇ ਆਖਿਆ ਨਹੀਂ, ਕੇਵਲ ਤੇ ਕੇਵਲ ਸੁੱਖਾਂ ਦਾ ਦਾਤਾ ਉਹ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਹੈ ਤੇ ਉਹਦਾ ਨਾਮ ਹੈ। ਉਹਦੇ ਨਾਮ ਨੂੰ ਜਪ ਕੇ ਤੇ ਸਾਡੇ ਅੰਦਰ ਵੀ, ਸਾਡੀ ਸੁਰਤ ਵਿੱਚ ਵੀ ਜਿਹੜਾ ਉਸ ਮਾਲਕ ਪਰਮੇਸ਼ਰ ਦਾ ਨਿਵਾਸ ਹੋ ਸਕਦਾ ਹੈ ਤੇ ਸਦੀਵੀ ਸ਼ਾਂਤੀ ਸੁੱਖ ਆ ਸਕਦਾ ਹੈ। ਉਸ ਮਨੁੱਖ ਨੂੰ ਫਿਰ ਬਾਹਰੀ ਤੌਰ ਤੇ ਭਾਵੇਂ ਜਿੰਨੇ ਮਰਜ਼ੀ ਦੁੱਖ ਦਿੱਤੇ ਜਾਣ, ਜਿਹਦੇ ਅੰਦਰ ਮਾਲਕ ਦਾ ਨਿਵਾਸ ਹੈ ਨਾ, ਜਿਹਦੀ ਸੁਰਤ ਵਿੱਚ ਮਾਲਕ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਹੈ, ਉਹਨੂੰ ਬਾਹਰੀ ਤੌਰ ਤੇ ਭਾਵੇਂ ਜਿੰਨੇ ਮਰਜ਼ੀ ਦੁੱਖ ਦਿੱਤੇ ਜਾਣ, ਫਿਰ ਉਹ ਦੁੱਖ ਨੂੰ ਜਾਣਦਾ ਨਹੀਂ, ਕਿਉਂਕਿ ਸਤਿਗੁਰੂ ਉਹਦੇ ਤੇ ਦਿਆਲ ਹੈ। ਸਤਿਗੁਰ ਹੋਏ ਦਇਆਲ ਤਾਂ ਦੁੱਖ ਨਾ ਜਾਣੀਏ। ਜੇ ਸਤਿਗੁਰੂ ਦਿਆਲ ਹੋ ਜਾਵੇ, ਸਤਿਗੁਰ ਦੀ ਕਿਰਪਾ ਹੋ ਜਾਵੇ, ਪ੍ਰਮਾਤਮਾ ਦਾ ਨਾਮ ਵਸ ਜਾਵੇ, ਤੇ ਕਹਿੰਦੇ ਫਿਰ ਬੰਦਾ ਦੁੱਖ ਨੂੰ ਦੁੱਖ ਨਹੀਂ ਜਾਣਦਾ। ਅਸੀਂ ਇਤਿਹਾਸ ਵਿੱਚੋਂ ਵੀ ਸਮਝਦੇ ਹਾਂ, ਪੜ੍ਹਦੇ ਹਾਂ, ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਅਸੀਂ ਮਨਾ ਰਹੇ ਹਾਂ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਉਹਨਾਂ ਗੁਰਸਿੱਖਾਂ ਨੇ ਉਹਨਾਂ ਨੂੰ ਕਿੰਨੇ ਤਸੀਹੇ ਦਿੱਤੇ ਗਏ, ਸਰੀਰਕ ਤੌਰ ਤੇ ਕਿੰਨੇ ਤਸੀਹੇ ਦਿੱਤੇ ਨੇ, ਕਿੰਨੇ ਉਹਨਾਂ ਨੂੰ ਦੁੱਖ ਦਿੱਤੇ, ਪਰ ਉਹਨਾਂ ਨੇ ਉਹਨਾਂ ਦੁੱਖਾਂ ਨੂੰ ਦੁੱਖ ਨਹੀਂ ਜਾਣਿਆ। ਕਿਉਂ? ਕਿਉਂਕਿ ਉਹਨਾਂ ਦੀ ਸੁਰਤ ਵਿੱਚ ਸਦੀਵੀ ਸੁੱਖ ਸੀ। ਉਹ ਸਦੀਵੀ ਸੁੱਖ ਕਿਹੜਾ ਸੀ? ਉਹ ਸੀ ਉਸ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਦਾ ਨਾਮ। ਤੇ ਸਾਧ ਸੰਗਤ, ਅਸੀਂ ਜਿੰਨੇ ਵੀ ਯਤਨ ਕਰਦੇ ਹਾਂ ਨਾ, ਅਸੀਂ ਵੀ ਸੁੱਖਾਂ ਦੀ ਖਾਤਰ ਹੀ ਕਰ ਰਹੇ ਹਾਂ ਵੀ ਸਾਨੂੰ ਵੀ ਸੁੱਖ ਮਿਲੇ, ਸਕੂਨ ਮਿਲੇ। ਪਰ ਅਸੀਂ ਸਕੂਨ ਕਿੱਥੋਂ ਭਾਲਦੇ ਹਾਂ? ਅਸੀਂ ਸੁੱਖ ਕਿੱਥੋਂ ਭਾਲਦੇ ਹਾਂ? ਅਸੀਂ ਦੁਨਿਆਵੀ ਪਦਾਰਥਾਂ ਦੇ ਵਿੱਚੋਂ ਸੁੱਖ ਭਾਲਦੇ ਹਾਂ। ਤੇ ਫਿਰ ਦੁਨਿਆਵੀ ਪਦਾਰਥਾਂ ਵਿੱਚੋਂ ਜੇ ਸੁੱਖ ਭਾਲਦੇ ਹਾਂ ਤੇ ਉਹਨਾਂ ਵਿੱਚੋਂ ਸੁੱਖ ਸਾਨੂੰ ਪ੍ਰਾਪਤ ਨਹੀਂ ਹੁੰਦਾ, ਸ਼ਾਂਤੀ ਸਾਨੂੰ ਪ੍ਰਾਪਤ ਨਹੀਂ ਹੁੰਦੀ, ਸਕੂਨ ਸਾਨੂੰ ਪ੍ਰਾਪਤ ਨਹੀਂ ਹੁੰਦਾ, ਸਾਨੂੰ ਉਹਨਾਂ ਪਦਾਰਥਾਂ ਦੇ ਵਿੱਚੋਂ ਸਗੋਂ ਦੁੱਖ ਪ੍ਰਾਪਤ ਹੁੰਦਾ ਹੈ। ਸਾਹਿਬ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ ਫਰਮਾਨ ਕਰਦੇ ਨੇ, ਜਤਨ ਬਹੁਤ ਸੁੱਖ ਕੇ ਕੀਏ, ਦੁੱਖ ਕੋ ਕੀਓ ਨਾ ਕੋਏ, ਕਹੋ ਨਾਨਕ ਸੁਨ ਰੇ ਮਨਾ। ਸਤਿਗੁਰੂ ਜੀ ਫਰਮਾਨ ਕਰਦੇ ਨੇ, ਹੇ ਮੇਰਿਆ ਮਨਾ ਸੁਣ, ਹਰ ਭਾਵੈ ਸੋ ਹੋਏ। ਕਹਿੰਦੇ ਜੋ ਹਰੀ ਨੂੰ ਭਾਉਂਦਾ ਹੈ ਨਾ, ਉਹੋ ਹੀ ਹੁੰਦਾ ਹੈ। ਭਾਵ ਉਸ ਮਾਲਕ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦੀ ਰਜ਼ਾ ਦੇ ਵਿੱਚ ਜੋ ਹੁੰਦਾ ਹੈ, ਜੋ ਚਾਹੁੰਦਾ ਹੈ, ਜੋ ਉਹਨੇ ਕਰਨਾ ਹੈ, ਹੋਣਾ ਉਹੀ ਹੈ। ਕਿਉਂਕਿ ਉਸ ਮਾਲਕ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦੀ ਰਜ਼ਾ ਅਨੁਸਾਰ ਜੋ ਕੁਝ ਵੀ ਹੋਣਾ ਹੈ ਨਾ, ਹੋਣਾ ਉਹ ਕੁਝ ਹੀ ਹੈ। ਅਸੀਂ ਜਿੰਨੇ ਮਰਜ਼ੀ ਯਤਨ ਕਰ ਲਈਏ, ਕਿਉਂਕਿ ਵੇਖੋ ਮਨੁੱਖ ਤੇ ਸੁੱਖ ਦੇ ਯਤਨ ਕਰਦਾ ਹੈ ਨਾ, ਪਰ ਫਿਰ ਵੀ ਜੇ ਇਹਨੂੰ ਦੁੱਖ ਪ੍ਰਾਪਤ ਹੁੰਦਾ ਹੈ ਤੇ ਉਹ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦੇ ਹੁਕਮ ਵਿੱਚ ਹੈ, ਉਹਦੀ ਰਜ਼ਾ ਵਿੱਚ ਹੈ। ਜੋ ਕੁਝ ਹੋਣਾ ਹੈ ਉਹ ਹੋ ਕੇ ਹੀ ਰਹਿਣਾ ਹੈ। ਸਤ ਸੰਗਤ, ਸਤਿਗੁਰੂ ਜੀ ਨੇ ਸਾਨੂੰ ਸਮਝਾਇਆ, ਧੰਨ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ ਨੇ, ਕਿ ਦੁਨਿਆਵੀ ਸੁੱਖਾਂ ਦੇ ਵਿੱਚ ਜੇ ਅਸੀਂ ਸੁੱਖ ਭਾਲਦੇ ਹਾਂ, ਦੁਨਿਆਵੀ ਪਦਾਰਥਾਂ ਦੇ ਵਿੱਚ ਜੇ ਅਸੀਂ ਸੁੱਖ ਭਾਲਦੇ ਹਾਂ, ਤੇ ਸਾਨੂੰ ਜਿਹੜਾ ਉਹ ਸਦੀਵੀ ਸੁੱਖ ਪ੍ਰਾਪਤ ਨਹੀਂ ਹੋਣਾ, ਇਹਨਾਂ ਦੇ ਵਿੱਚੋਂ ਦੁੱਖ ਹੀ ਪ੍ਰਾਪਤ ਹੋਣਗੇ। ਤੇ ਸਾਧ ਸੰਗਤ, ਬੋਲਦਿਆਂ ਪਾਸੋਂ ਬੇਅੰਤ ਭੁੱਲਾਂ ਹੋ ਜਾਂਦੀਆਂ ਨੇ। ਗੁਰੂ ਅਤੇ ਗੁਰੂ ਦੀ ਸੰਗਤ ਬਖਸ਼ਣ ਜੋਗੇ ਜੀ ਬਖਸ਼ ਲੈਣਾ। ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।